ਬਾਈ ਮਿੱਤਰੋ, ਅੱਜ ਆਪਾਂ ਕਾਲੇ ਭਦੌੜ ਵਾਲੇ ਕੋਲੇ ਪਹੁੰਚੇ ਸੀਗੇ ਤੇ ਬਾਈ ਕੋਲੇ ਇੰਨੀ ਚੰਗੀ ਗਾਂ ਆਈ ਹੋਈ ਆ ਨਾ ਯਾਰ, ਮੇਰਾ ਬਹੁਤ ਜੀ ਕਰ ਰਿਹਾ ਵੀ ਇਹਨੂੰ ਲੈ ਜਾਂ, ਪਰ ਜਿਹੜੀ ਗੱਲ ਆ ਮੇਰੇ ਲਵੇ ਘਰੇ ਬੰਨਣ ਨੂੰ ਥਾਂ ਨਹੀਂ ਹੈਗੀ ਤੇ ਬਾਈ ਲਵੇ ਯਾਰ ਗਾਂ ਬਹੁਤ ਚੰਗੀ ਆਈ ਹੈ। ਤੇ ਬਾਕੀ ਆਪਾਂ ਡਿਟੇਲ ਬਾਈ ਤੋਂ ਲੈਂਦੇ। ਕੀ ਹਾਲ ਆ ਕਾਲੇ ਬਾਈ?
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਹਾਲ ਚਾਲ ਆ?
ਵਧੀਆ ਜੀ, ਪੂਰੇ ਵਧੀਆ।
ਵਧੀਆ ਬਾਈ। ਤੇ ਬਾਈ ਆਹ ਦੱਸਿਓ ਮੜਾ ਜਾਂ ਗਾਂ ਦੀ ਕੀ ਡਿਟੇਲ ਆ ਯਾਰ, ਮੈਨੂੰ ਬਹੁਤ ਚੰਗੀ ਲੱਗੀ ਆ ਇਹ।
ਹੂੰ ਬਾਈ ਤੀਜਾ ਸੂਆ ਸੂਣੀ ਆ ਜੀ ਤੇ ਪੈਂਤੀ ਤੋਂ ਪਲੱਸ ਦੁੱਧ ਦਿੱਤਾ ਵਾ।
ਅੱਛਾ ਬਾਈ,
ਇਸ ਵਾਰ ਇਹਦੀ ਸਮਾਈ ਸਮੂਈ ਬਹੁਤ ਹੋਈ ਵੀ ਆ, ਚਾਲੀ ਤੋਂ ਪਲੱਸ ਦੀ ਉਮੀਦ ਹੈ।
ਠੀਕ ਆ ਬਾਈ,
ਬਾਕੀ ਦੁੱਧ ਕਹਿੰਦੇ ਹੁੰਦੇ ਸੇਵਾ ਦਾ, ਅਗਲੇ ਨੇ ਜੱਜਮੈਂਟ ਆਪਦੀ ਲਾ ਕੇ ਲੈ ਜਾਣੀ ਹੈ।
ਠੀਕ ਆ ਬਾਈ।
ਹਾਂ
ਤੇ ਆਪਾਂ ਕਹਿੰਦੇ ਵੀ ਫਾਰਮ ਵਾਲੀ ਗਾਂ ਆ ਗਈ ਇਹ,
ਹਾਂ, ਫਾਰਮ ਵਾਲੀ ਗਾਂ, ਇੱਕ ਦੋ ਰੱਖਣ ਦੀ ਲੋੜ ਨਹੀਂ, ਇੱਕ ਹੀ ਵਾਧੂ ਆ।
ਇੱਕ ਹੀ ਵਾਧੂ ਆ। ਸਹੀ ਗੱਲ ਆ ਬਾਈ, ਜੇ ਕਿਸੇ ਨੇ ਦੋ ਲੈਣੀਆਂ ਨੇ ਨਾ, ਦੋ ਦੀ ਥਾਂ ਤੇ ਇੱਕ ਸਾਂਭ ਲਓ ਤੁਸੀਂ।
ਬਾਕੀ ਸੀਲ ਸਲੱਗ ਬਹੁਤ ਆ,
ਆਹ ਦੇਖ ਸਕਦੇ ਹੋ ਤੁਸੀਂ ਲੇਵਾ ਲੂਵਾ ਕਿੰਨਾ ਜ਼ਿਆਦਾ ਚੰਗਾ।
ਬਾਕੀ ਆਰਡਰ ਕੁਆਲਿਟੀ,
ਸਹੀ ਗੱਲ ਆ ਬਾਈ, ਕੱਲਾ ਕੱਲਾ ਥਾਣਾ ਗਾ ਵਧੀਆ।
ਬਾਕੀ ਠੰਡੀ ਜੈਲੀ ਨਸਲ ਬਰੀਡ ਦਾ ਹੀ ਹੁੰਦਾ।
ਤੇ ਬਾਈ ਕਾਲੇ ਕਿੰਨੇ ਦਿਨ ਲੈ ਜੂ ਇਹ ਸੂਣ ਚ?
ਬਾਈ ਹਜੇ ਪੰਜ ਚਾਰ ਦਿਨ ਲੈ ਜੂ।
ਪੰਜ ਚਾਰ ਦਿਨ ਲੈ ਜੂਗੀ।
ਹਾਂਜੀ,
ਤੇ ਲਓ ਵੀ ਮਿੱਤਰੋ, ਤੁਸੀਂ ਦੇਖ ਸਕਦੇ ਹੋਗੇ ਵਧੀਆ ਐਨ ਚੰਗੀ ਚਮਕ ਦੇਖ ਸਕਦੇ ਹੋ ਤੁਸੀਂ, ਸਮੀ ਬਲੀ ਦੀ ਚਮਕੀ ਦੱਸ ਦਿੰਦੀ ਆ ਵੀ ਹਾਂ ਯਾਰ ਵੀ ਕੀ ਕੁਆਲਿਟੀ ਹੈ ਗਾਂ ਦੀ। ਲੇਵਾ ਲੂਵਾ ਦੇਖ ਲਓ ਤੁਸੀਂ ਕਿੱਡਾ ਤਕੜਾ। ਕਾਲੇ ਬਈ ਇਹ ਆਪਣਾ ਕੋਈ ਮਸ਼ੀਨ ਵਾਲਾ ਭਰਾ ਲਿਜਾ ਸਕਦਾ ਕਿ ਹੱਥੀ ਚਵਾਈ ਵੀ?
ਜਮਾ ਜਮਾ ਹੱਥੀ ਵੀ ਮਸ਼ੀਨ ਵਾਲਾ ਵੀ ਯਾਰ, ਦੋਨੇ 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 ਪਾਸ ਆ।
ਦੋਨੇ ਤਰ੍ਹਾਂ ਦੀ ਬੰਦਾ ਲਿਜਾ ਸਕਦਾ।
ਇਹ ਕੋਈ ਐਂ ਥੋੜੀ ਆ, ਜਿੰਨੀ ਬਰੀਡ ਹੋਊਗੀ ਉਹ ਤਾਂ ਐਂ ਹੁੰਦੀਆਂ ਸੀਲ ਠੰਡੀਆਂ।
ਤੇ ਲਓ ਬਈ ਮਿੱਤਰੋ, ਸਹੀ ਗੱਲ ਆ ਬਾਈ, ਬਾਕੀ ਆਪ ਹੀ ਦੱਸਦੀ ਆ ਬਾਈ ਗਾਂ, ਆਪਾਂ ਕਹਿ ਲਈਏ ਬੋਲਣ ਦੀ।
ਹਜੇ ਆਹ ਚੀਜ਼ਾਂ ਭਰਨੀਆਂ ਵੀਰੇ ਨੇ।
ਸਹੀ ਗੱਲ ਆ ਗਈ ਬਾਈ। ਤੇ ਬਾਕੀ ਦੇਖ ਸਕਦੇ ਹੋ, ਬਾਕੀ ਨੰਬਰ ਕਾਲੇ ਦਾ ਸਕਰੀਨ ਤੇ ਚੱਲੀ ਜਾਂਦਾ ਹੈਗਾ।
ਬਾਕੀ ਆਹ ਚੀਜ਼ ਸਿੱਧੀ ਸੁੱਧੀ, ਪਿੱਠ ਪੂੜਾ ਮਜ਼ਬੂਤ, ਆਹ ਚੀਜ਼ਾਂ ਚੌੜੀਆਂ ਬਹੁਤ ਆ।
ਸਹੀ ਗੱਲ ਆ ਬਾਈ, ਰੀੜ ਦੀ ਹੱਡੀ ਜੋ ਬਰੀਡ ਕਰੈਕਟਰ ਹੁੰਦੇ ਆ।
ਹਾਂ,
ਕਾਲੇ ਬਾਈ ਲੈ ਮੁੱਲ ਹੁਣ ਦੱਸ ਹੀ ਦੇ ਕਰਾਂ, ਵੀਡੀਓ ਦੇ ਵਿੱਚ ਹੀ ਕਰ ਦੇਣਾ ਜੇ ਰੇਟ ਆਪਾਂ ਨੇ ਇੱਕ ਸੱਠ ਲੈਣ ਦੇਣ ਆਪਾਂ ਕਹਿ ਲਈਏ ਵੀ ਡੇਢ ਦੀ ਜਮੇ ਲਾਸਟ ਹੀ ਆਪਾਂ ਕਹਿ ਲਈਏ।
ਮੁੱਲ ਵੀਰੇ ਇੱਕ ਸੱਠ ਆ। ਹਾਂ, ਮਾਨ ਤਾਨ ਜ਼ਰੂਰ, ਬਸ ਡੇਢ ਦੀ ਦਵਾਂਗੇ ਬਾਈ। ਹਾਂ ਹਾਂ, ਲਾਸਟ ਆ ਵੀਰੇ, ਕੋਈ ਛੋਟੀ ਛੋਟੀ ਮੰਨ ਕੇ ਨਾ ਆਇਓ, ਵੱਡੀ ਡਬਲ ਅੰਤ ਹੀ ਨਹੀਂ ਯਾਰ ਕਿਸੇ ਚੀਜ਼ ਦਾ।
ਲਓ ਬਾਈ ਦੇਖ ਸਕਦੇ ਹੋ ਕਾਲੇ ਦੇ ਬਰੋਬਰੀ ਭਿੜਦੀ ਹੈਗੀ ਗਾਂ।
ਬਾਈ ਲੰਬਾਈ ਲੰਬੂਈ ਦੇਖ,
ਲੰਬਾਈ ਲੰਬੂਈ ਚੈੱਕ ਕਰ ਲਓ ਸੀ ਕਿੰਨੀ ਜ਼ਿਆਦਾ ਹੈਗੀ। ਕੋਈ ਆਪਾਂ ਕਹਿ ਲਈਏ ਕਿਸੇ ਪਾਸਿਓਂ ਕਮੀ ਪੇਸ਼ੀ ਯਾਰ ਮੈਨੂੰ ਤਾਂ ਲੱਗੀ ਨੀ। ਮੈਂ ਤਾਂ ਸੱਚੀ ਮੇਰਾ ਤਾਂ ਦਿਲ ਆ ਗਿਆ ਤੇ ਗਾਂ ਤੇ, ਜਿਹੜੀ ਗੱਲ ਆ, ਪਰ ਘਰੇ ਜਗ੍ਹਾ ਹੀ ਨਹੀਂ ਹੈਗੀ ਰੱਖਣ ਨੂੰ।
ਦੋ ਗਾਵਾਂ ਹੋਰ ਵੀ ਆ ਵੀਰੇ ਆਪਣੇ ਕੋਲੇ।
ਅੱਛਾ ਹੋਰ ਵੀ ਪਸ਼ੂ ਹੈਗੇ ਆ ਬਾਈ?
ਆਹ ਦੋ ਗਾਵਾਂ ਹੋਰ ਆ।
ਤੇ ਲਓ ਬਈ ਮਿੱਤਰੋ, ਦੋ ਪਸ਼ੂ ਹੋਰ ਨੇ ਬਾਈ ਹੋਰਾਂ ਦੇ। ਆਹਾ ਬਾਈ, ਲਓ ਬਾਈ ਇਹ ਤਾਜੀ ਸੂਈ ਆ ਕੱਲ ਦੀ।
ਇਹ ਤਾਜੀ ਸੂਈ ਆ ਕੱਲ ਹੀ ਬਾਈ,
ਲੇਵਾ ਲੂਵਾ ਇਹਦਾ ਵੀ ਬਹੁਤ ਚੰਗਾ ਬਣਿਆ ਹੋਇਆ ਹੈਗਾ। ਲਓ ਬਾਈ, ਹੈ ਬਾਈ ਵੀਹ ਕਿਲੋ ਦੁੱਧ ਦਿੰਦੀ ਆ, ਕੱਲ ਦੀ ਸੂਈ ਆ ਹਨਾ ਬਾਈ।
ਇਹ ਵੀ ਵੀਹ ਕਿਲੋ ਦੁੱਧ ਦਿੰਦੀ ਆ ਬਾਈ, ਵੀਹ ਕਿਲੋ ਦੁੱਧ ਦਿੰਦੀ ਆ। ਹਾਂ, ਕੱਲ ਦੀ ਸੂਈ ਆ ਬਾਈ ਇਹ, ਮਗਰ ਬੱਚਾ ਜੀ।
ਮਗਰ ਕੀ ਆ ਬਾਈ ਇਹਦੇ? ਮਗਰ ਬੱਚਾ ਬਾਈ, ਐਰ ਸ਼ਹਿਰ ਦਾ,
ਐਰ ਸ਼ਹਿਰ ਜੇ ਕਿਸੇ ਨੇ ਰੱਖਣਾ ਪਾਲਣਾ ਹੋਵੇ, ਐਰ ਸ਼ਹਿਰ ਬੱਚਾ।
ਐਰ ਸ਼ਹਿਰ ਦਾ ਬੱਚਾ ਮਿੱਤਰੋ ਦੇਖ ਸਕਦੇ ਹੋ ਤੁਸੀਂ।
ਹੂੰ
ਤੇ ਕਾਲੇ ਬਾਈ ਇਹਦਾ ਮੁੱਲ ਕੀ ਕਰਦੇ ਹੋ?
ਬਸ ਲਾਸਟ ਹੀ ਅਠਾਹਠ ਹਜ਼ਾਰ ਰੁਪਈਆ ਬਾਈ, ਮਾਨ ਤਾਨ ਹੋ ਜੂ।
ਅਠਾਹਠ ਹਜ਼ਾਰ ਰੁਕਾ ਬਾਈ, ਠੀਕ ਆ ਬਾਈ।
ਹਾਂ, ਇਹ ਜਰਸੀ ਅੱਜ ਚੌਥਾ ਦਿਨ ਸੂਈ ਨੂੰ ਤੇ ਤੇਰਾਂ ਤੋਂ ਚੌਦਾਂ ਕਿਲੋ ਮਿਣ ਕੇ ਕੋਈ ਵੀ ਬਾਈ ਲਿਆ ਸਕਦਾ।
ਤੇ ਬਈ ਆ ਜਰਸੀ ਹੈਗੀ, ਠੀਕ ਆ ਬਾਈ। ਲਓ ਬਈ ਮਿੱਤਰੋ ਇਹ ਵੀ ਚੰਗੀ ਆ, ਦੇਖ ਸਕਦੇ ਹੋ, ਠੰਡੀ ਸੀਲ ਬਹੁਤ ਹੈਗੀ।
ਬਾਕੀ
ਲਓ ਬਾਈ ਇਹ ਤਾਂ ਟਾਈਮ ਹੀ ਸਾਰਾ ਦੇਖ।
ਸਿਰਾ ਹੀ ਆ ਚਵਾਈ ਚੂਈ, ਹਜੇ ਤਾਂ ਦੋ ਹੀ ਵੱਜਦੇ ਆ ਤੇ ਹੱਥ ਨੂੰ ਤਾਂ ਇਹਨੇ ਬਹੁਤ ਸੋਹਣੀ ਲੇਵਾ ਤਿਆਰ ਕਰ ਜਾਂਦੀ ਲੈ ਲੈ
ਸਹੀ ਗੱਲ ਆ ਬਾਈ, ਬਹੁਤ ਬਣ ਸਹੀ ਗੱਲ ਆ ਗਈ ਬਾਈ। ਦੋ ਵਜੇ ਤੁਸੀਂ ਚੈੱਕ ਕਰ ਲਓ ਸੀ ਵੀ ਕਿੰਨਾ ਦੁੱਧ ਉਹ ਆਪਾਂ ਕਹਿ ਲਈ ਖੜਦੀ ਕਰਦੀ ਆ।
ਜਿਵੇਂ ਮਰਜ਼ੀ ਉਹ ਕਰੀ ਚੱਲੋ।
ਸਹੀ ਗੱਲ ਆ ਬਾਈ। ਤੇ ਬਾਈ ਕਾਲੇ ਇਹਦਾ ਰੇਟ ਕੀ ਹੈਗਾ?
ਇਹ ਵੀ ਸੱਠ ਹਜ਼ਾਰ ਦੀ ਬਾਈ।
ਇਹ ਵੀ ਅਠਾਹਠ ਦੇ।
ਹਾਂ, ਚੌਥਾ ਦਿਨ ਸੂਈ ਨੂੰ ਆ ਤੇ ਦੁੱਧ ਹੁਣ ਤੇਰਾਂ ਤੋਂ ਚੌਦਾਂ ਕਿਲੋ ਮਿਣ ਕੇ ਕੋਈ ਚਾਰ ਟਾਈਮ ਲੈ ਜਾ ਸਕਦਾ।
ਇਹਦੇ ਮਗਰ ਕੀ ਆ ਬਾਈ?
ਮਗਰ ਬੱਚਾ।
ਇਹਦੇ ਹੀ ਮਗਰ ਬੱਚਾ,
ਹਾਂ, ਥਣ ਕੋਈ ਭੂਰ ਸਾਲਾ ਗੰਢ ਮਰੋੜੀ ਐਨ ਓਕੇ ਦੀ ਰਿਪੋਰਟ ਆ।
ਉਹਦੀ ਓਕੇ ਹੈਗੀ ਹੈ।
ਹਾਂ,
ਲਓ ਵੀ ਮਿੱਤਰੋ, ਬਾਈ ਹੋਰਾਂ ਕੋਲੇ ਤਿੰਨ ਜਾਨਵਰ ਨੇ, ਤਿੰਨੇ ਹੀ ਸੇਲ ਨੇਗੇ।
ਤਿੰਨ ਗਾਵਾਂ।
ਰੇਟ ਤੁਹਾਨੂੰ ਦੱਸਤਾ ਤੇ ਕਿਹੜਾ ਕਰ ਲਿਓ ਬਾਈ ਹੋਰਾਂ ਨਾਲ ਸੰਪਰਕ।